ਕਈ ਸਾਲਾਂ ਤੋਂ ਘਰ ਦੇ ਵਿੱਚ ਕੰਮ ਕਰ ਰਹੇ ਨੌਕਰ ਨੇ ਗੱਦਾਰੀ ਕੀਤੀ ਹੈ ਅਤੇ ਸਾਬਕਾ ਅਫਸਰ ਦੇ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ ਹੈ। ਉਹ ਨੌਕਰ ਜਿਸ ਨੂੰ ਪੁੱਤਾਂ ਵਾਂਗ ਇਹ ਪਰਿਵਾਰ ਸਮਝਦਾ ਸੀ, ਲੇਕਿਨ ਉਸ ਨੌਕਰ ਦੇ ਵੱਲੋਂ ਵੱਡੀ ਗੱਦਾਰੀ ਕੀਤੀ ਗਈ ਹੈ, ਨਮਕ ਹਰਾਮੀ ਕੀਤੀ ਗਈ ਹੈ। ਤਾਂ ਬੀਤੇ ਦਿਨੀ ਮੋਹਾਲੀ ਦੇ 5 ਫੇਜ਼ ਦੇ ਪੌਰਸ਼ ਇਲਾਕੇ ਦੇ ਵਿੱਚ ਇੱਕ ਕਤਲ ਹੁੰਦਾ ਹੈ ਅਤੇ ਕਤਲ ਤੋਂ ਬਾਅਦ ਪੂਰੇ ਇਲਾਕੇ ਵਿੱਚ ਸਨਸਨੀ ਫੈਲ ਜਾਂਦੀ ਹੈ। ਤਾਂ ਘਰ ਦੀ ਮਾਲਕਨ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਨੌਕਰ ਆ ਜਿਹੜਾ ਉਹ ਕੁਰਸੀ ਨਾਲ ਬੰਨ੍ਹਿਆ ਹੋਇਆ ਮਿਲਦਾ ਹੈ। ਨੌਕਰ ਕਹਿੰਦਾ ਹੈ ਕਿ ਅਣਪਛਾਤੇ ਲੁਟੇਰੇ ਘਰ ਦੇ ਵਿੱਚ ਜ਼ਬਰਦਸਤੀ ਦਾਖਲ ਹੋਏ ਅਤੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਘਰ ਦੇ ਵਿੱਚ ਲੱਖਾਂ ਰੁਪਏ ਦੇ ਗਹਿਣੇ ਅਤੇ ਹੋਰ ਸਮਾਨ ਆ ਜਿਹੜਾ ਉਹ ਵੀ ਲੁੱਟਿਆ ਗਿਆ ਸੀ। ਤਾਂ ਇਸ ਘਟਨਾ ਤੋਂ ਬਾਅਦ ਮਾਲਕ ਵਿਦੇਸ਼ ਤੋਂ ਆਉਂਦਾ ਏ, ਉਹ ਰੋਂਦੇ ਰੋਂਦੇ ਕਹਿੰਦਾ ਏ ਕਿ ਜਿਵੇਂ ਨੌਕਰ ਨੂੰ ਬੰਨ੍ਹਿਆ ਏ ਉਵੇਂ ਮੇਰੀ ਪਤਨੀ ਨੂੰ ਬੰਨ੍ਹ ਲੈਂਦੇ, ਘਰ ਵਿੱਚ ਲੁੱਟ ਕਰ ਲੈਂਦੇ, ਲੇਕਿਨ ਕਤਲ ਨਾ ਕਰਦੇ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ, ਲੇਕਿਨ ਪੁਲਿਸ ਇਸ ਨੌਕਰ ਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਹੀ ਸੀ। ਤਾਂ ਨੌਕਰ ਨੀਰਜ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਵੱਡੇ ਖੁਲਾਸੇ ਨੇ ਜਿਹੜੇ ਉਹ ਹੁੰਦੇ ਨੇ। ਉਹ ਨੌਕਰ ਜਿਹੜਾ 8-9 ਸਾਲ ਤੋਂ ਪਰਿਵਾਰ ਦੇ ਵਿੱਚ ਕੰਮ ਕਰ ਰਿਹਾ ਸੀ, ਇੱਥੇ ਕੰਮ ਕਰਕੇ ਇੱਥੋਂ ਤਨਖਾਹ ਲੈ ਕੇ ਉਹ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਉਸੇ ਪਰਿਵਾਰ ਨੂੰ ਉਸਨੇ ਕਦੇ ਨਾ ਭੁਲਾਉਣ ਵਾਲਾ ਦਰਦ ਦਿੱਤਾ ਏ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 8-9 ਸਾਲ ਤੋਂ ਅਗਰ ਕੋਈ ਕਿਸੇ ਨਾਲ ਕੰਮ ਕਰ ਰਿਹਾ ਹੋਵੇਗਾ ਤਾਂ ਉਸ ਦੇ ਉੱਤੇ ਕਿਵੇਂ ਭਰੋਸਾ ਹੈ ਜਿਹੜਾ ਉਹ ਕੀਤਾ ਜਾਂਦਾ ਹੋਵੇਗਾ। ਪਰਿਵਾਰ ਅਨੁਸਾਰ ਨੌਕਰ ਨੂੰ ਪੁੱਤਾਂ ਵਾਂਗ ਰੱਖਿਆ ਗਿਆ ਸੀ। ਤਾਂ ਮੋਹਾਲੀ ਦੇ 5 ਫੇਜ਼ ਦੇ ਵਿੱਚ ਚੋਰੀ ਦੀ ਮਨਸ਼ਾ ਨਾਲ ਦਾਖਲ ਹੋਏ ਅਣਪਛਾਤਿਆਂ ਦੇ ਵੱਲੋਂ ਜਿਹੜਾ ਕਤਲ ਕੀਤਾ ਗਿਆ ਸੀ, ਉਸ ਦੇ ਵਿੱਚ ਨੌਕਰ ਵੀ ਸ਼ਾਮਿਲ ਸੀ। ਨੌਕਰ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਬਾਅਦ ਦੇ ਵਿੱਚ ਖੁਦ ਨੂੰ ਕੁਰਸੀ ਦੇ ਨਾਲ ਬੰਨ੍ਹ ਲਿਆ ਅਤੇ ਇੱਕ ਝੂਠੀ ਕਹਾਣੀ ਘੜੀ ਗਈ, ਪੁਲਿਸ ਨੂੰ ਗੁੰਮਰਾਹ ਕੀਤਾ ਗਿਆ। ਲੇਕਿਨ ਜਦੋਂ ਪੁਲਿਸ ਨੇ ਅਸ਼ੋਕ ਗੋਇਲ ਉਮਰ 65 ਸਾਲ ਦੇ ਕਤਲ ਮਾਮਲੇ ਵਿੱਚ ਨੌਕਰ ਨੀਰਜ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਸਾਰਾ ਮਾਮਲਾ ਹੈ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ। ਤਾਂ ਸਾਬਕਾ ਵਧੀਕ ਐਡਵੋਕੇਟ ਜਨਰਲ ਕਿਸ਼ਨ ਕੁਮਾਰ ਗੋਇਲ ਦੀ ਪਤਨੀ ਅਸ਼ੋਕ ਗੋਇਲ ਦਾ ਗਲਾ ਘੁੱਟ ਕੇ ਕਤਲ ਕੀਤਾ ਗਿਆ ਸੀ ਅਤੇ ਘਰ ਦੇ ਵਿੱਚੋਂ 8.5 ਲੱਖ ਨਕਦੀ ਅਤੇ 40 ਤੋਲੇ ਸੋਨਾ ਹੈ ਜਿਹੜਾ ਉਹ ਲੁੱਟ ਦਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ। ਜਿਸ ਵੇਲੇ ਪੂਰੀ ਵਾਰਦਾਤ ਵਾਪਰੀ ਉਸ ਸਮੇਂ ਸਾਬਕਾ AAG Kishan Kumar Goyal ਆਪਣੀ ਛੋਟੀ ਬੇਟੀ ਨਾਲ ਮਾਸਕਟ ਦੇ ਵਿੱਚ ਗਏ ਹੋਏ ਸਨ ਅਤੇ ਵਾਰਦਾਤ ਤੋਂ ਬਾਅਦ ਉਹ ਇੰਡੀਆ ਵਾਪਸ ਪਰਤੇ ਨੇ। ਤਾਂ ਇਸ ਵਾਰਦਾਤ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਨੌਕਰ ਦੇ ਉੱਤੇ ਸ਼ੱਕ ਕੀਤਾ ਜਾ ਰਿਹਾ ਸੀ, ਕਿਉਂਕਿ ਅਗਰ ਮਾਲਕਿਨ ਦਾ ਕਤਲ ਕੀਤਾ ਗਿਆ ਤਾਂ ਨੌਕਰ ਨੂੰ ਕਿਉਂ ਜਿਉਂਦਾ ਛੱਡ ਦਿੱਤਾ ਗਿਆ, ਇਸ ਗੱਲ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਸੀ। ਤਾਂ ਹੁਣ ਖੁਲਾਸਾ ਹੋਇਆ ਹੈ ਕਿ ਨੌਕਰ ਨੇ ਹੀ ਆਪਣੀ ਮਾਲਕਿਨ ਦਾ ਆਪਣੇ ਸਾਥੀਆਂ ਨਾਲ ਮਿਲ ਕੇ ਕਤਲ ਕੀਤਾ ਸੀ। ਤਾਂ ਬਾਕੀ ਦੇ ਜਿਹੜੇ ਦੋਸ਼ੀ ਨੇ, ਉਹਨਾਂ ਦੀ ਗ੍ਰਿਫਤਾਰੀ ਲਈ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਦੇਖਣਾ ਹੋਵੇਗਾ ਕਿ ਕਦੋਂ ਤੱਕ ਸਾਰੇ ਦੋਸ਼ੀ ਪੁਲਿਸ ਦੇ ਕਾਬੂ ਵਿੱਚ ਆਉਂਦੇ ਨੇ।